ਵਿਆਹ ਵਾਲੇ ਦਿਨ ਫੋਟੋ ਸ਼ੂਟ ਵੇਲੇ ਤੂਫਾਨ ਵਿੱਚ ਉੱਡੀ ਵਿਆਹ ਵਾਲੀ ਕੁੜੀ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਫੋਟੋਆਂ ਤੇ ਵੀਡੀਓ ਬਣਾਉਣ ਤੇ ਬਹੁਤ ਹੀ ਪੈਸੇ ਖਰਚੇ ਜਾਂਦੇ ਨੇ, ਪਰ ਕਦੇ-ਕਦੇ ਜੱਗੋਂ ਤੇਰਵੀਂ ਵੀ ਹੋ ਜਾਂਦੀ ਏ, ਜਿਵੇਂ ਕਿ ਇਸ ਵਿਆਹ ਵਿੱਚ ਹੋਈ। ਦਰਅਸਲ ਇਸ ਵਿਆਹ ਵਿੱਚ ਬਰਾਤ ਟਾਈਮ ਤੇ ਆ ਜਾਂਦੀ ਹੈ ਅਤੇ ਵਿਆਹ ਦੇ ਸਾਰੇ ਪ੍ਰਬੰਧ ਵਧੀਆ ਕੀਤੇ ਹੁੰਦੇ ਨੇ, ਪਰ ਜਦੋਂ ਵਿਆਹ ਵਾਲੇ ਮੁੰਡਾ ਕੁੜੀ ਬਾਹਰ ਪੈਲਸ ਦੇ ਗਰਾਊਂਡ ਵਿੱਚ ਫੋਟੋ ਸ਼ੂਟ ਕਰਵਾ ਰਹੇ ਹੁੰਦੇ ਨੇ ਤਾਂ ਇੱਕੋ ਦਮ ਤੇਜ਼ ਹਵਾ ਚੱਲਣ ਲੱਗ ਜਾਂਦੀ ਏ, ਜਿਸ ਨੂੰ ਦੇਖ ਕੇ ਸਾਰੇ ਹੀ ਬਰਾਤੀ ਅਤੇ ਕੁੜੀ ਵਾਲੇ ਪੈਲਸ ਦੇ ਅੰਦਰ ਚਲੇ ਜਾਂਦੇ ਨੇ। ਪਰ ਜਦੋਂ ਮੁੰਡਾ ਕੁੜੀ ਪੈਲਸ ਦੇ ਅੰਦਰ ਜਾਣ ਲੱਗਦੇ ਨੇ ਤਾਂ ਇੱਕੋ ਦਮ ਇੰਨਾ ਤੂਫਾਨ ਆ ਜਾਂਦਾ ਏ ਕਿ ਕੁੜੀ ਨੂੰ ਉਡਾ ਕੇ ਲੈ ਜਾਂਦਾ ਏ, ਜਿਸ ਤੋਂ ਬਾਅਦ ਮੁੰਡਾ ਕੁੜੀ ਨੂੰ ਭੱਜ ਕੇ ਫੜਦਾ ਏ ਅਤੇ ਜਦੋਂ ਮੁੰਡਾ ਕੁੜੀ ਪੈਲਸ ਦੇ ਗੇਟ ਕੋਲ ਆ ਜਾਂਦੇ ਨੇ ਤਾਂ ਫੇਰ ਇੱਕ ਵਾਰ ਦੁਬਾਰਾ ਹਵਾ ਇੰਨੀ ਤੇਜ਼ ਆਉਂਦੀ ਏ ਕਿ ਕੁੜੀ ਨੂੰ ਧੱਕਾ ਮਾਰਦੀ ਏ। ਫੇਰ ਦੁਬਾਰਾ ਮੁੰਡਾ ਕੁੜੀ ਨੂੰ ਫੜ ਕੇ ਪੈਲਸ ਦੇ ਅੰਦਰ ਲੈ ਆਉਂਦਾ ਏ, ਜਿਸ ਤੋਂ ਬਾਅਦ ਅੰਦਰ ਆ ਕੇ ਪੈਲਸ ਦੇ ਗੇਟ ਬੰਦ ਕਰ ਦਿੱਤੇ ਜਾਂਦੇ ਨੇ। ਸੋ ਕਦੇ-ਕਦੇ ਵਿਆਹਾਂ ਵਿੱਚ ਕੁਝ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਜੋ ਕਿ ਵਿਆਹ ਨੂੰ ਇੱਕ ਵੱਖਰੀ ਹੀ ਯਾਦਗਾਰ ਬਣਾ ਦਿੰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।